ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ hardeep Kaur, ਤੁਹਾਡਾ ਮੇਰੇ YouTube channel organic gardening ਤੇ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਚਾਂਦਨੀ ਪਲਾਂਟ ਦੀ ਔਰ ਇਹਦੀ ਆਪਾਂ
ਚਾਂਦਨੀ ਪਲਾਂਟ ਦੀ ਕਟਿੰਗ ਦੇ ਟਾਈਮ ਆਪਾਂ ਨੂੰ ਟੂਲਸ ਦੀ ਜ਼ਰੂਰਤ ਹੈ ਔਰ ਇੱਕ ਐਲੋਵੇਰਾ ਜੈਲ ਦੀ ਜ਼ਰੂਰਤ ਪੈਂਦੀ ਹੈ ਜੀ। ਟੂਲਸ ਦੇ ਤੌਰ ਤੇ ਆਪਾਂ ਚਾਕੂ ਔਰ ਪਲਾਸ ਦੀ ਵਰਤੋਂ ਕਰਾਂਗੇ, ਜਿਹਦੇ ਨਾਲ ਆਪਾਂ ਇਹਦੀ ਕਟਿੰਗ ਨੂੰ ਸਾਈਡਾਂ ਤੋਂ ਸੈੱਟ ਕਰਾਂਗੇ ਜੀ। ਜਿਹੜੀਆਂ ਐਕਸਟਰਾ ਟਾਹਣੀਆਂ ਨੇ ਉਹਨਾਂ ਨੂੰ ਹਟਾ ਦੇਵਾਂਗੇ ਔਰ ਜਿਹੜੀ ਇਹਦੀ ਕਟਿੰਗ ਆ ਉਹ ਆਪਾਂ ਜਿੰਨੀ ਆਪਣੇ ਕੋਲ ਹੈਗੀ ਆ ਉਹ ਸਾਰੀ ਲਗਾ ਦੇਵਾਂਗੇ ਤੇ ਜਿਹੜੀਆਂ ਬਰੀਕ ਟਾਹਣੀਆਂ ਨੇ ਉਹ ਵੀ ਲਗਾ ਦੇਵਾਂਗੇ ਜੀ। ਤੇ ਇਸ ਦਾ ਜਿਵੇਂ ਦਾ ਵੀ ਰਿਜ਼ਲਟ ਹੋਊਗਾ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਆਪਾਂ ਕਟਿੰਗ ਨੂੰ ਤਿਆਰ ਕਰਦੇ ਹਾਂ ਜੀ। ਕਟਿੰਗ ਨੂੰ ਤਿਆਰ ਕਰਨ ਲਈ ਜੀ ਪਹਿਲਾਂ ਤੁਸੀਂ ਸਾਈਡਾਂ ਤੋਂ ਇਹ ਸਟੈਂਪਾਂ ਹਟਾ ਦਿਓ ਅੱਧੇ ਅੱਧੇ ਇੰਚ ਦੀ ਦੂਰੀ ਤੱਕ, ਤੇ ਆਪਾਂ ਇਹਨਾਂ ਨੂੰ ਇੱਥੋਂ ਹਟਾ ਦੇਵਾਂਗੇ ਜੀ, ਅੱਧੇ ਇੰਚ ਤੱਕ ਕਟਿੰਗ ਕਰ ਦੇਵਾਂਗੇ। ਇਸ ਤਰ੍ਹਾਂ ਹੀ ਆਪਾਂ ਸਾਰੀ ਸਾਰੀ ਕਟਿੰਗ ਨੂੰ ਸੈੱਟ ਕਰ ਦਾਂਗੇ।
ਕਟਿੰਗਾਂ ਜੀ ਆਪਾਂ ਤਿਆਰ ਕਰ ਲਈਆਂ ਸੀ ਔਰ ਕਟਿੰਗ ਆਪਾਂ ਇੱਕ ਗਿੱਠ ਤੱਕ ਰੱਖ ਸਕਦੇ ਹਾਂ। ਇਹ ਮੇਰੇ ਕੋਲ ਕਟਿੰਗ ਛੋਟੀ ਸੀ ਤਾਂ ਇਸ ਕਰਕੇ ਆ ਜਿਹੜੀ ਪਤਲੀਆਂ ਟਾਹਣੀਆਂ ਨੇ ਆਪਣੇ ਕੋਲ ਇਹਨਾਂ ਨੂੰ ਵੀ ਆਪਾਂ ਲਗਾ ਦੇਵਾਂਗੇ ਜੀ। ਔਰ ਇਹ ਇੱਕ ਗਿੱਠ ਤੱਕ ਹੈਗੀਆਂ ਨੇ। ਕਈ ਵਾਰ ਇਹ ਹੁੰਦਾ ਕਿ ਜਿਹੜੇ ਪਤਲੀਆਂ ਟਾਹਣੀਆਂ ਉਹ ਵੀ ਹੋ ਜਾਂਦੀਆਂ ਨੇ ਤੇ ਆਪਾਂ ਜਿਹੜੀ ਇਹ ਕਟਿੰਗ ਆ ਛੋਟੀ ਇਹਨੂੰ ਇੱਕ ਇੰਚ ਤੱਕ ਛਿੱਲ ਦੇਵਾਂਗੇ ਇੱਥੋਂ ਤੇ ਇਸ ਕਟਿੰਗ ਨੂੰ ਆਪਾਂ ਛਿੱਲ ਕੇ ਫਿਰ ਇਹਦੇ ਵਿੱਚ ਲਗਾਵਾਂਗੇ। ਚਾਕੂ ਤੇ ਆਪਾਂ ਐਲੋਵੇਰਾ ਜੈਲ ਲਗਾ ਲਈ ਸੀ, ਉਸ ਤੋਂ ਬਾਅਦ ਆਪਾਂ ਇਹਦੀ ਵਰਤੋਂ ਕਰ ਰਹੇ ਹਾਂ। ਤੇ ਚੰਗੀ ਤਰ੍ਹਾਂ ਤੁਸੀਂ ਛਿੱਲ ਦਿਓ ਇਹਨੂੰ ਇੱਕ ਇੰਚ ਤੱਕ, ਇੱਕ ਤੋਂ ਡੇਢ ਇੰਚ ਤੱਕ ਆਪਾਂ ਇਹਨੂੰ ਮਿੱਟੀ ਦੇ ਵਿੱਚ ਲਗਾਉਣਾ। ਤੇ ਇਸ ਤਰ੍ਹਾਂ ਆਪਾਂ ਸਾਰੀਆਂ ਕਟਿੰਗਾਂ ਨੂੰ ਪਹਿਲਾਂ ਇੱਕ ਇੰਚ ਤੱਕ ਛਿੱਲ ਲਵਾਂਗੇ ਚੰਗੀ ਤਰ੍ਹਾਂ। ਪਹਿਲਾਂ ਆਪਾਂ ਇਹਨਾਂ ਨੂੰ ਤਿਆਰ ਕਰ ਲੈਂਦੇ ਹਾਂ ਜੀ ਸਾਰੀਆਂ ਕਟਿੰਗਾਂ ਨੂੰ। ਤੇ ਜਿਹੜੇ ਜਿਹੜੇ ਆਪਣੇ ਕੋਲ ਕਟਿੰਗਾਂ ਨੇ ਸਾਰਿਆਂ ਨੂੰ ਇੱਕ ਵਾਰ 'ਚ ਤਿਆਰ ਕਰਕੇ ਰੱਖ ਲਵਾਂਗੇ। ਕਟਿੰਗਾਂ ਤਿਆਰ ਹੋ ਚੁੱਕੀਆਂ ਨੇ। ਹੁਣ ਇਹਦੇ ਉੱਪਰ ਆਪਾਂ ਲਗਾਵਾਂਗੇ aloe vera gel. Aloe vera gel ਆਪਾਂ ਇਸ ਲਈ ਲਗਾਉਂਦੇ ਹਾਂ ਕਿਉਂਕਿ ਇਹਦੇ ਉੱਤੇ ਕੋਈ ਬੈਡ ਬੈਕਟੀਰੀਆ ਦਾ ਅਟੈਕ ਨਾ ਹੋਵੇ ਔਰ ਕੋਈ ਕਟਿੰਗ ਖਰਾਬ ਨਾ ਹੋਵੇ, ਕਟਿੰਗ ਦੇ ਵਿੱਚ ਨਮੀ ਬਣੀ ਰਹੇ। ਇਸ ਲਈ ਜੀ ਐਲੋਵੇਰਾ ਦੀ ਵਰਤੋਂ ਜ਼ਰੂਰ ਕਰਿਓ। ਤੇ ਲੌਂਗ ਟਾਈਮ ਕਟਿੰਗ 'ਚ ਮੋਇਸਚਰਾਈਜ਼ਰ ਮਤਲਬ ਨਮੀ ਬਣੀ ਰਹਿੰਦੀ ਹੈ ਜੀ। ਤੇ ਇਹ ਹੈਗਾ ਜੀ ਆਪਣੇ ਕੋਲ ਪੋਟ, ਜਿਹੜਾ ਆਪਣੇ ਕੋਲ ਪਲਾਸਟਿਕ ਵੇਸਟ ਡੱਬਾ ਪਿਆ ਸੀ ਉਹ ਆਪਾਂ ਨੇ ਤਿਆਰ ਕਰ ਲਿਆ ਸੀ। ਕਟਿੰਗ ਨੂੰ ਆਪਾਂ ਇੱਕ ਤੋਂ ਡੇਢ ਇੰਚ ਤੱਕ ਲਗਾਵਾਂਗੇ, ਇੱਕ ਇੰਚ ਤੱਕ ਵੀ ਨੋਰਮਲ ਹੈ ਜੀ ਲਗਾਉਣਾ। ਤੇ ਇਸ ਤਰ੍ਹਾਂ ਆਪਾਂ ਹੋਲ ਬਣਾ ਲਵਾਂਗੇ ਖੱਡੇ ਜੇ, ਔਰ ਹਰੇਕ ਖੱਡੇ ਦੇ ਵਿੱਚ ਇਹ ਕਟਿੰਗ ਨੂੰ ਫਿਰ ਆਪਾਂ ਇੱਕ ਇੱਕ ਕਰਕੇ ਲਗਾ ਦੇਵਾਂਗੇ ਜੀ। ਜਿਵੇਂ ਦਾ ਵੀ ਰਿਜ਼ਲਟ ਹੋਇਆ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਹਿਲਾਂ ਜਿਹੜੇ ਮੈਂ ਕਟਿੰਗਾਂ ਲਗਾਈਆਂ ਨੇ ਗੁੜਹਲ ਔਰ ਕਨੇਰ ਪਲਾਂਟ ਦੀਆਂ ਹੋ ਚੁੱਕੀਆਂ ਨੇ ਜੀ। ਉਸ ਤੋਂ ਬਾਅਦ ਹੀ ਮੈਂ ਇਹ ਆਪਣੇ ਇਸ ਪਲਾਂਟ ਦੀ ਕਟਿੰਗ ਵੀ ਲਗਾ ਰਹੀ ਹਾਂ, ਕਿਉਂਕਿ ਦੇਖੋ ਜੀ ਮਿਹਨਤ ਕਰਾਂਗੇ ਤਾਂ ਫਲ ਜ਼ਰੂਰ ਮਿਲਦਾ। ਕੋਸ਼ਿਸ਼ ਕਰਦੇ ਰਹੋ, ਸਿੱਖਣ ਨੂੰ ਕੁਛ ਨਾ ਕੁਛ ਹਮੇਸ਼ਾ ਜ਼ਿੰਦਗੀ 'ਚ ਮਿਲਦਾ ਜੀ। ਇਸ ਲਈ ਆਪਾਂ ਇਹ ਕਟਿੰਗ ਵੀ ਗਰੋ ਕਰਕੇ ਦੇਖ ਰਹੇ ਹਾਂ। ਅਤੇ ਇਸ ਤਰ੍ਹਾਂ ਆਪਾਂ ਇੱਕ ਇੱਕ ਕਰਕੇ ਸਾਰੀਆਂ ਕਟਿੰਗਾਂ ਇਹ ਪੋਟ ਦੇ ਵਿੱਚ ਲਗਾ ਦਾਂਗੇ। ਜਦ ਇਹ ਕਟਿੰਗਾਂ ਹੋ ਜਾਣਗੀਆਂ, ਫਿਰ ਇਹਨਾਂ ਨੂੰ ਕਿਸੇ ਹੋਰ ਪੋਟ ਦੇ ਵਿੱਚ ਸ਼ਿਫਟ ਕਰਾਂਗੇ। ਉਦੋਂ ਤੱਕ ਇਹਨਾਂ ਨੂੰ ਇਹੀ ਪੋਟ 'ਚ ਰੱਖਾਂਗੇ। ਘਰ ਦੇ ਵਿੱਚ ਬਹੁਤ ਵੇਸਟ ਪਲਾਸਟਿਕ ਵਗੈਰਾ ਮਿਲ ਜਾਂਦੇ ਨੇ ਔਰ ਮਿੱਟੀ ਨੂੰ ਤੁਸੀਂ ਸਾਈਡਾਂ ਤੋਂ ਚੰਗੀ ਤਰ੍ਹਾਂ ਦੱਬ ਦਿਓ ਕਿ ਹਿੱਲੇ ਨਾ। ਔਰ ਇਹ ਪੋਟ ਦੇ ਵਿੱਚ ਮੈਂ ਅੱਧੀ ਮਿੱਟੀ ਅੱਧੀ ਖਾਦ ਪਾਈ ਸੀ। ਅਗਰ ਤੁਹਾਡੇ ਕੋਲ ਖਾਦ ਨਹੀਂ ਹੈਗੀ ਤਾਂ ਤੁਸੀਂ ਮਿੱਟੀ ਦੇ ਵਿੱਚ ਵੀ ਕਲਮਾਂ ਲਗਾ ਸਕਦੇ ਹੋ। ਅਗਰ ਖਾਦ ਹੈਗੀ ਆ, ਖਾਦ ਥੋੜ੍ਹੀ ਵੀ ਪਾ ਸਕਦੇ ਹੋ, ਪਰ ਮੈਂ ਅੱਧੀ ਖਾਦ ਅਤੇ ਅੱਧੀ ਮਿੱਟੀ ਦੀ ਵਰਤੋਂ ਕੀਤੀ ਔਰ ਮਿੱਟੀ ਮੈਂ ਚੰਗੀ ਤਰ੍ਹਾਂ ਗਿੱਲੀ ਕਰ ਲਈ ਸੀ। ਔਰ ਇਸ ਲਈ ਹੁਣ ਮੈਂ ਸਿਰਫ ਹਿਸਾਬ ਜਿਹੇ ਦਾ ਪਾਣੀ ਪਾਉਂਗੀ, ਕਿਉਂਕਿ ਮਿੱਟੀ ਪਹਿਲਾਂ ਤੋਂ ਗਿੱਲੀ ਹੈ। ਅਤੇ ਇਸ ਤਰ੍ਹਾਂ ਜਿਹੜੇ ਕਲਮਾਂ ਨੇ ਉਹ ਹਿੱਲਣਗੀਆਂ ਨਹੀਂ। ਅਗਰ ਤੁਸੀਂ ਜ਼ਿਆਦਾ ਮਿੱਟੀ ਗਿੱਲੀ ਕਰ ਦੋਗੇ ਤਾਂ ਕਲਮਾਂ ਹਿੱਲਣਗੀਆਂ ਔਰ ਅਗਰ ਕਲਮਾਂ ਨੂੰ ਬਾਰ-ਬਾਰ ਹਵਾ ਲੱਗੂਗੀ ਤਾਂ ਕਲਮਾਂ ਖਰਾਬ ਹੋ ਜਾਣਗੀਆਂ। ਇਸ ਲਈ ਥੋੜ੍ਹਾ ਲਿਮਿਟ ਮਾਤਰਾ ਦੇ ਵਿੱਚ ਹੀ ਪਾਣੀ ਦੇਵਾਂਗੇ ਆਪਾਂ ਨੂੰ। ਅਤੇ ਜਿਹੜਾ ਮੈਂ ਪੋਟ ਤਿਆਰ ਕੀਤਾ, ਇਹਦੇ ਨੀਚੇ ਡਰੇਨ ਹੋਲ ਜ਼ਰੂਰ ਰੱਖਿਓ। ਡਰੇਨ ਹੋਲ ਦਾ ਮਤਲਬ ਹੁੰਦਾ ਜੀ ਇੱਕ ਛੇਦ, ਕਿ ਪਾਣੀ ਜਿਹੜਾ ਹੁੰਦਾ ਗਮਲੇ ਦੇ ਵਿੱਚ ਨਾ ਖੜ੍ਹੇ। ਇਸ ਤਰ੍ਹਾਂ ਹੀ ਮੈਂ ਇਹ ਪੋਟ ਛੋਟਾ ਵੀ ਤਿਆਰ ਕੀਤਾ ਸੀ ਅਤੇ ਇਹਦੇ ਵਿੱਚ ਵੀ ਮੈਂ ਜਿਹੜੀ ਹੋਰ ਬਾਕੀ ਕਟਿੰਗਾਂ ਬਚ ਗਈਆਂ ਉਹ ਲਗਾ ਦੂੰਗੀ। ਅਤੇ ਇਸ ਤਰ੍ਹਾਂ ਆਪਣੇ ਘਰ ਬਹੁਤ ਪਲਾਸਟਿਕ ਜਾਂ ਵੇਸਟ ਡੱਬੇ ਹੁੰਦੇ ਨੇ, ਉਹਨਾਂ ਦੀ ਵਰਤੋਂ ਕਰੋ ਜੀ। ਅਤੇ ਇਹਦੇ ਨਾਲ ਵੇਸਟੇਜ ਵੀ ਬਚ ਵੇਸਟੇਜ ਕੰਮ ਆ ਜਾਂਦੀ ਆ ਔਰ ਜੋ ਪੋਲੂਸ਼ਨ ਆ ਉਹ ਵੀ ਨਹੀਂ ਫੈਲਦਾ ਅਤੇ ਇਸ ਤਰ੍ਹਾਂ ਆਪਣਾ ਸ਼ੌਂਕ ਵੀ ਪੂਰਾ ਹੋ ਜਾਂਦਾ। ਤਾਂ ਜ਼ਰੂਰ ਵਰਤੋ। ਅਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਦੇ ਦਾਂਗੇ। ਪਾਣੀ ਦੇਣ ਤੋਂ ਬਾਅਦ ਇਹਨਾਂ ਜਿਹੜੇ ਦੋਨੋਂ ਡੱਬੇ ਨੇ, ਇਹਨਾਂ ਨੂੰ ਆਪਾਂ ਨੇ ਧੁੱਪ ਦੇ ਵਿੱਚ, ਸਿੱਧੀ ਡਾਇਰੈਕਟ ਧੁੱਪ ਦੇ ਵਿੱਚ ਨਹੀਂ ਰੱਖਣਾ ਜੀ। ਕਟਿੰਗਾਂ ਧੁੱਪ ਦੇ ਵਿੱਚ ਰੱਖੇ ਤੇ ਖਰਾਬ ਹੋ ਜਾਂਦੀਆਂ, ਸੁੱਕ ਜਾਂਦੀਆਂ ਨੇ ਜਲਦੀ, ਕਿਉਂਕਿ ਇਹਨਾਂ ਨੂੰ ਨਮੀ ਦੀ ਲੋੜ ਆ। ਅਤੇ ਦੇਖਣ ਨੂੰ ਇਹ ਪਲਾਂਟ ਬਹੁਤ ਸੋਹਣਾ ਲੱਗਦਾ ਜਦੋਂ ਗਰੋ ਹੋ ਗਿਆ ਹੋਰ ਵੀ ਸੋਹਣਾ ਲੱਗੂ। ਇਸ ਲਈ ਤੁਸੀਂ ਨੇ ਇਹਨੂੰ ਘੱਟ ਜਿੱਥੇ ਧੁੱਪ ਸਵੇਰ ਦੀ ਆਉਂਦੀ ਹੋਵੇ ਹਲਕੀ ਜਿਹੀ ਕੁਛ ਕੁ ਟਾਈਮ ਦੀ, ਉੱਥੇ ਰੱਖ ਸਕਦੇ ਹੋ, ਜਾਂ ਫਿਰ ਇਹਨੂੰ ਛਾਂ ਵਾਲੀ ਜਗ੍ਹਾ 'ਤੇ ਰੱਖਿਓ ਜਿੱਥੇ ਸਿਰਫ ਧੁੱਪ ਦੀ ਪਰਛਾਈ ਆਉਂਦੀ ਹੋਵੇ, ਸਿੱਧੀ ਧੁੱਪ ਨਾ ਆਉਂਦੀ ਹੋਵੇ। ਅਤੇ ਡਰੇਨ ਹੋਲ ਇਹਦੇ ਵਿੱਚ ਮੈਂ ਤਿੰਨ ਚਾਰ ਕੀਤੇ ਨੇ ਜੀ। ਅਤੇ ਇਸੀ ਤਰ੍ਹਾਂ ਜਿਹੜਾ ਵੱਡਾ ਪੋਟ ਹੈ ਆਪਣੇ ਕੋਲ, ਉਹਦੇ ਵਿੱਚ ਵੀ ਚਾਰ ਹੋਲ ਕੀਤੇ ਨੇ, ਇਹਦੇ ਵਿੱਚ ਵੀ ਚਾਰ ਹੋਲ ਕੀਤੇ ਨੇ। ਤਾਂ ਇਹ ਜ਼ਰੂਰੀ ਹੁੰਦੇ ਨੇ ਜੀ, ਪਾਣੀ ਨਾ ਖੜ੍ਹੇ ਇਹਦੇ ਵਿੱਚ। ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਕਮੈਂਟ ਕਰਕੇ ਦੱਸਿਓ। Thank you for watching.